ਬਿਲਕੁਲ ਕਪੂਰਥਲਾ ਪੁਲਿਸ ਵੱਲੋਂ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਇੰਪੋਰਟੈਂਟ ਪਬਲਿਕ ਪਲੇਸਿਸ ਜਿਹੜੀ ਹੈਗੀ ਆ ਫਸਟ ਸਟੈਂਡਸ ਰੇਲਵੇ ਸਟੇਸ਼ਨ ਤੇ ਬਾਜ਼ਾਰ ਕਾਫੀ ਚੱਕ ਕੇ ਲੋਕਾਂ ਦੀ ਆਵਾਜ਼ਾਈ ਹੁੰਦੀ ਹੈ ਕੱਲ ਦੇ ਜਿਹੜੇ ਮੰਧ ਪਾ ਗਈ ਘਟਨਾ ਨੂੰ ਦੇਖਦੇ ਹੋਏ ਅਤੇ ਇਤਿਹਾਦ ਵਰਤਦੇ ਹੋਏ ਪੂਰੇ ਹੀ ਜ਼ਿਲ੍ਹੇ ਦੇ ਵਿੱਚ ਇੱਕ ਸਤਰਕ ਦਾਤਾ ਜਿਹੜਾ ਤੇ ਅਲਰਟਨੈਸ ਦਾ ਜਿਹੜਾ ਮਾਹੌਲ ਹੈਗਾ ਜਿਹਦੇ ਵਿੱਚ ਪੰਜਾਬ ਪੁਲਿਸ ਵੀ ਜਿਹੜੀ ਅਲਰਟ ਹੈਗੀ ਹੈ ਬਕ ਬਕ ਕਾਮ ਤੇ ਅਸੀਂ ਜਿਹੜੀ ਲਗਾਤਾਰ ਚੈਕਿੰਗ ਕਰ ਰਹੇ ਆ ਜਿੱਥੇ ਜਿੱਥੇ ਮਾੜੇ ਅਨਸਰ ਹੈ ਉਹਨਾਂ ਦੇ ਹਾਈਡ ਆਊਟਸੇ ਵੀ ਸਾਡੇ ਵੱਲੋਂ ਰੇਡ ਕੀਤੇ ਜਾ ਰਹੇ ਆ ਇਤਿਹਾਤ ਤੇ ਅੱਜ ਇਸ ਵੇਲੇ ਸੀ ਕਪੂਤਲਾ ਦੇ ਰੇਲਵੇ ਸਟੇਸ਼ਨ ਤੇ ਖੜੇ ਆ ਕਿੱਥੇ ਅਸੀਂ ਪਪਰ ਚੈਕਿੰਗ ਕਰ ਰਹੇ ਆ ਕਿ ਜੋ ਪੈਸੈਂਜਰਸ ਕੋਲ ਆ ট্রਵਲ ਕਰ ਰਹੇ ਹੈ ਜਾਂ ਜੋ ਸ਼ੱਕੀ ਹੈਗੇ ਉਹਨਾਂ ਦੀ ਅਸੀਂ ਜਿਹੜੀ ਰੈਂਡਮ ਚੈਕਿੰਗ ਜਿਹੜੀ ਲਗਾਤਾਰ ਕਰ ਰਹੇ ਹੈਗੇ ਆ ਸੰਕਰ ਨੂੰ ਕਿਸ ਤਰੀਕੇ ਨਾਲ ਅਵੇਨਿਊ ਸੌਂਦੀ ਲੋੜ ਵਾ ਤੇ ਕਿਸ ਤਰੀਕੇ ਨਾਲ ਆਲੇ ਦੁਆਲੇ ਦੇਖ ਰਹੇ ਇਹ ਬਿਲਕੁਲ ਇੱਕ ਸੁਰੱਖਿਅਤ ਮਾਹੌਲ ਨੂੰ ਬਣਾਉਣ ਲਈ ਸਾਨੂੰ ਲੋਕਾਂ ਦੀ ਸਹਾਇਤਾ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ ਮੈਂ ਲੋਕਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕੋਈ ਵੀ ਜਿਹੜਾ ਉਫਰਾ ਬੰਦਾ ਜਾਂ ਕੋਈ ਮਾੜਾ ਬੰਦਾ ਜਾਂ ਕੋਈ ਸ਼ੱਕੀ ਗਤੀਵਿਧੀ ਜੇ ਤੁਹਾਨੂੰ ਆਪਣੇ ਲਾਗੇ ਦਿਖਦੀ ਹੈਗੀ ਹੈ ਉਹਦੀ ਸੂਚਨਾ ਤੁਸੀਂ ਤੁਰੰਤ ਹੀ ਜ ਆਪਣੇ ਨੀਰੈਸਟ ਜਿਹੜਾ ਪੁਲਿਸ ਸਟੇਸ਼ਨ ਹੈਗਾ ਜਾਂ ਪੁਲਿਸ ਅਫਸਰ ਨੂੰ ਜ਼ਰੂਰ ਦਿਓ ਤਾਂ ਜੋ ਅਸੀਂ ਸਮੇਂ ਰੰਦੇ ਸਿਰ ਉਹਦੇ ਤੇ ਕਾਰਵਾਈ ਕਰ ਸਕੀਏ ਤੇ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਜਿਹੜਾ ਜਿਹੜਾ ਜ਼ਿਲ੍ਹੇ ਦਾ ਮਾਹੌਲ ਹੈਗਾ ਉਹਨੂੰ ਅਸੀਂ ਸਟਰਕਚਰ ਬਣਾ ਸਕਦੇ ਹਾਂ ਬਿਲਕੁਲ ਜਿੱਦਾਂ ਹੀ ਸਾਨੂੰ ਇਹ ਮੰਦਭਾਗੀ ਕਟਨਾ ਦੀ ਇਨਸੀਡੈਂਟ ਜਿਹੜੀ ਇਨਫਾਰਮੇਸ਼ਨ ਮਿਲੀ ਸੀ ਇਮੀਡੀਏਟਲੀ ਪੂਰੇ ਜ਼ਿਲ੍ਹੇ 'ਚ ਜਿਹੜਾ ਰੈਡ ਅਲਰਟ ਖਰਾਤਾ ਖੜਾ ਦਿੱਤਾ ਗਿਆ ਸੀ ਜਿਹਦੇ ਵਿੱਚ بڑے ਵੱਡੇ ਪੱਧਰ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਰੇ ਥਾਣੇ ਏਰੀਆ ਦੇ ਵਿੱਚ ਸਮੂੱਚੇ ਜਿਹੜੇ ਥਾਣਾ ਪ੍ਰਬਾਰੀ ਹੋ ਗਏ ਜਿਹੜੇ ਹਲਕਾ ਅਫਸਰ ਹੋ ਗਏ ਔਰ ਸੀਨੀਅਰ ਅਫਸਰ ਵੀ ਜਿਹੜੇ ਮੌਕੇ ਤੇ ਸਾਰੇ ਬਾਹਰ ਸੀਗੇ ਉਹਨਾਂ ਵੱਲੋਂ ਨਿਜੀ ਤੌਰ ਤੇ ਜਿਹੜੀ ਚੈਕਿੰਗ ਕੀਤੀ ਗਈ ਹੈ ਸਖਤੀ ਨਾਲ ਤੇ ਇਹਦੀ ਲੜੀ ਨੂੰ ਹੀ ਦੇਖਦੇ ਹੋਏ ਹਾਈ ਟੈਂਡ ਅਲਰਟ ਨੂੰ ਦੇਖਦੇ ਹੋਏ ਅੱਜ ਵੀ ਲਗਾਤਾਰਤਾ ਦੇ ਵਿੱਚ ਇਹ ਜਿਹੜਾ ਕੈਂਪੇਨ ਚਲਾਇਆ ਜਾਊਗਾ ਤਾਂ ਜੋ ਅਸੀਂ ਇੱਕ ਬੰਦਪਾਗੀ ਘਟਨਾ ਤੋਂ ਜਿਹੜਾ ਬਚ ਸਕੇ ਤੇ ਮਾੜੇ ਅੰਸਰ ਨੂੰ ਅਸੀਂ ਅਸਾਮੇ ਰਹਿੰਦੇ ਫੜ ਸਕੀਏ ਤੇ ਬਿਲਕੁਲ ਕਪੂਰਥਲਾ ਪੁਲਿਸ ਵੱਲੋਂ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਜਿਹੜੀ ਇੰਪੋਰਟੈਂਟ ਪਬਲਿਕ ਪਲੇਸਿਸ ਜਿਹੜੀ ਹੈਗੀਆਂ ਸਟੈਂਡਸ ਰੇਲਵੇ ਸਟੇਸ਼ਨ ਤੇ ਇਤਿਆਰ ਕਾਫੀ ਚੱਕੇ ਲੋਕਾਂ ਦੀ ਆਵਾਜ਼ਾਈ ਹੁੰਦੀ ਹੈ ਕੱਲ ਦੇ ਜਿਹੜੇ ਮੰਧ ਪਾ ਗਈ ਘਟਨਾ ਨੂੰ ਦੇਖਦੇ ਹੋਏ ਅਤੇ ਇਤਿਆਦ ਵਰਤਦੇ ਹੋਏ ਪੂਰੇ ਹੀ ਜ਼ਿਲ੍ਹੇ ਦੇ ਵਿੱਚ ਇੱਕ ਸਤਰਕ ਦਾਤਾ ਜਿਹੜਾ ਤੇ ਅਲਰਟਨੈਸ ਦਾ ਜਿਹੜਾ ਮਾਹੌਲ ਹੈਗਾ ਜਿਹਦੇ ਵਿੱਚ ਪੰਜਾਬ ਪੁਲਿਸ ਵੀ ਜਿਹੜੀ ਅਲਰਟ ਹੈਗੀ ਹੈ ਵਕਫ ਵਕ ਕਾਮਾਂ ਤੇ ਅਸੀਂ ਜਿਹੜੀ ਲਗਾਤਾਰ ਚੈਕਿੰਗ ਕਰ ਰਹੇ ਹਾਂ ਜਿੱਥੇ ਜਿੱਥੇ ਬਾੜੇ ਅੰਸਰ ਹੈ ਉਹਨਾਂ ਦੇ ਹਾਈਡਾਊਟਸੇ ਵੀ ਸਾਡੇ ਵੱਲੋਂ ਰੇਡ ਕੀਤੇ ਜਾ ਰਹੇ ਆ ਇਤਿਹਾਦ ਤੇ ਅੱਜ ਇਸ ਵੇਲੇ ਸੀ ਕਪੂਤਲਾ ਦੇ ਰੇਲਵੇ ਸਟੇਸ਼ਨ ਤੇ ਖੜੇ ਆ ਜਿੱਥੇ ਅਸੀਂ ਪਾਸਪੋਰਟ ਚੈਕਿੰਗ ਕਰ ਰਹੇ ਆ ਤੇ ਜੋ ਪੈਸੈਂਜਰਸ ਕੋਲ ਆトラਵਲ ਕਰ ਰਹੇ ਹੈ ਜਾਂ ਜੋ ਸ਼ੱਕੀ ਹੈਗੇ ਉਹਨਾਂ ਦੀ ਅਸੀਂ ਜਿਹੜੀ ਰੈਂਡਮ ਚੈਕਿੰਗ ਜਿਹੜੀ ਲਗਾਤਾਰ ਕਰ ਰਹੇ ਹੈਗੇ ਆ ਸੰਕਰ ਨੂੰ ਕਿਸ ਤਰੀਕੇ ਨਾਲ ਅਵੇਨਿਊ ਸੌਂ ਦੀ ਲੋੜ ਵਾ ਤੇ ਕਿਸ ਤਰੀਕੇ ਨਾਲ ਆਲੇ ਦੁਆਲੇ ਦੇਖ ਇਹ ਬਿਲਕੁਲ ਇੱਕ ਸੁਰੱਖਿਅਤ ਮਾਹੌਲ ਨੂੰ ਬਣਾਉਣ ਲਈ ਸਾਨੂੰ ਮੁਕਾਦੀ ਸਹਾਇਤਾ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ ਮੈਂ ਲੋਕਾਂ ਨੂੰ ਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕੋਈ ਵੀ ਜਿਹੜਾ ਓਪਰਾ ਬੰਦਾ ਜਾਂ ਕੋਈ ਮਾੜਾ ਬੰਦਾ ਜਾਂ ਕੋਈ ਸ਼ੱਕੀ ਗਤੀਵਿਧੀ ਜੇ ਤੁਹਾਨੂੰ ਆਪਣੇ ਲੱਗੇ ਦਿਖਦੀ ਹੈਗੀ ਹੈ ਉਹਦੀ ਸੂਚਨਾ ਤੁਸੀਂ ਤੁਰੰਤ ਹੀ ਜ ਆਪਣੇ ਨੀਰੈਸਟ ਜਿਹੜਾ ਪੁਲਿਸ ਸਟੇਸ਼ਨ ਹੈਗਾ ਜਾਂ ਪੁਲਿਸ ਅਫਸਰ ਨੂੰ ਜ਼ਰੂਰ ਦਿਓ ਤਾਂ ਜੋ ਅਸੀਂ ਸਮੇਂ ਰਹਿੰਦੇ ਸਿਰ ਉਹਦੇ ਤੇ ਕਾਰਵਾਈ ਕਰ ਸਕੀਏ ਤੇ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਜਿਹੜਾ ਜਿਹੜਾ ਜ਼ਿਲ੍ਹੇ ਦਾ ਮਾਹੌਲ ਹੈਗਾ ਉਹਨੂੰ ਅਸੀਂ ਕਛਿ ਬਣਾ ਸਕਦੇ ਆ ਬਿਲਕੁਲ ਜਿੱਦਾਂ ਹੀ ਸਾਨੂੰ ਇਹ ਮੰਦਭਾਗੀ ਕਟਨਾ ਦੀ ਇਨਸੀਡੈਂਟ ਜਿਹੜੀ ਇਨਫਾਰਮੇਸ਼ਨ ਮਿਲੀ ਸੀ ਇਮੀਡੀਏਟਲੀ ਪੂਰੇ ਜ਼ਿਲ੍ਹੇ 'ਚ ਜਿਹੜਾ ਰੈਡ ਅਲਰਟ ਖਰਾਾ ਦਿੱਤਾ ਗਿਆ ਸੀ ਜਿਹਦੇ ਵਿੱਚ بڑے ਵੱਡੇ ਪੱਧਰ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਰੇ ਥਾਣੇ ਏਰੀਆ ਦੇ ਵਿੱਚ ਸਮੂੱਚੇ ਜਿਹੜੇ ਥਾਣਾ ਪ੍ਰਬਾਰੀ ਹੋ ਗਏ ਜਿਹੜੇ ਹਲਕਾ ਅਫਸਰ ਹੋ ਗਏ ਔਰ ਸੀਨੀਅਰ ਅਫਸਰ ਵੀ ਜਿਹੜੇ ਮੌਕੇ ਤੇ ਸਾਰੇ ਬਾਹਰ ਸੀਗੇ ਉਹਨਾਂ ਵੱਲੋਂ ਨਿਜੀ ਤੌਰ ਤੇ ਜਿਹੜੀ ਚੈਕਿੰਗ ਕੀਤੀ ਗਈ ਹੈ ਸਖਤੀ ਨਾਲ ਤੇ ਇਹਦੀ ਲੜੀ ਨੂੰ ਹੀ ਦੇਖਦੇ ਹੋਏ ਹਾਈ ਟੈਂਡ ਅਲਰਟ ਨੂੰ ਦੇਖਦੇ ਹੋਏ ਅੱਜ ਵੀ ਲਗਾਤਾਰਤਾ ਦੇ ਵਿੱਚ ਇਹ ਜਿਹੜਾ ਕੈਂਪੇਨ ਚਲਾਇਆ ਜਾਊਗਾ ਤਾਂ ਜੋ ਅਸੀਂ ਇੱਕ ਬੰਦਪਾਗੀ ਘਟਨਾ ਤੋਂ ਜਿਹੜਾ ਵੱਚ ਸਕੇ ਤੇ ਮਾੜੇ ਅੰਸਰ ਨੂੰ ਅਸੀਂ ਅਸਾਮੇ ਰਹਿੰਦੇ ਫੜ ਸਕੀਏ ਇਹ ਬਿਲਕੁਲ ਕਪੂਰਥਲਾ ਪੁਲਿਸ ਵੱਲੋਂ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਜਿਹੜੀ ਇੰਪੋਰਟੈਂਟ ਪਬਲਿਕ ਪਲੇਸਿਸ ਜਿਹੜੀ ਹੈਗੀ ਆ ਬੱਸ ਸਟੈਂਡਸ ਰੇਲਵੇ ਸਟੇਸ਼ਨਸ ਤੇ ਬਾਜ਼ਾਰ ਕਾਫੀ ਚੱਕ ਕੇ ਲੋਕਾਂ ਦੀ ਆਵਾਜਾਈ ਹੁੰਦੀ ਹੈ ਕੱਲ ਦੇ ਜਿਹੜੇ ਮੰਤਪਾਗੇ ਘਟਨਾ ਨੂੰ ਦੇਖਦੇ ਹੋਏ ਅਤੇ ਇਤਿਹਾਦ ਵਰਤਦੇ ਹੋਏ ਪੂਰੇ ਹੀ ਜ਼ਿਲ੍ਹੇ ਦੇ ਵਿੱਚ ਇੱਕ ਸਤਰਕ ਦਾਤਾ ਜਿਹੜਾ ਤੇ ਅਲਰਟਨੈਸ ਦਾ ਜਿਹੜਾ ਮਾਹੌਲ ਹੈਗਾ ਜਿਹਦੇ ਵਿੱਚ ਪੰਜਾਬ ਪੁਲਿਸ ਵੀ ਜਿਹੜੀ ਅਲਰਟ ਹੈਗੀ ਹੈ ਵਕਫ ਵਕ ਕਾਮਾਂ ਤੇ ਅਸੀਂ ਜਿਹੜੀ ਲਗਾਤਾਰ ਚੈਕਿੰਗ ਕਰ ਰਹੇ ਆ ਜਿੱਥੇ ਜਿੱਥੇ ਬਾੜੇ ਅੰਸਰ ਹੈ ਉਹਨਾਂ ਦੀ ਹਾਈਟ ਆਊਟਸੇ ਵੀ ਸਾਡੇ ਵੱਲੋਂ ਰੇਡ ਕੀਤੇ ਜਾ ਰਹੇ ਆ ਇਤਿਹਾਦ ਦੇ ਤੌਰ ਤੇ ਅੱਜ ਇਸ ਦਿਨ ਅਸੀਂ ਕਪੂਤਲਾ ਦੇ ਰੇਲਵੇ ਸਟੇਸ਼ਨ ਤੇ ਖੜੇ ਆ ਜਿੱਥੇ ਅਸੀਂ ਪਪਰ ਚੈਕਿੰਗ ਕਰ ਰਹੇ ਆ ਕਿ ਜੋ ਪੈਸੈਂਜਰਸ ਕੋਲ ਆ ਟ੍ਰੈਵਲ ਕਰ ਰਹੇ ਆ ਜਾਂ ਜੋ ਸ਼ੱਕੀ ਹੈਗੇ ਉਹਨਾਂ ਦੀ ਅਸੀਂ ਜਿਹੜੀ ਰੈਂਡਮ ਚੈਕਿੰਗ ਜਿਹੜੀ ਲਗਾਤਾਰ ਕਰ ਰਹੇ ਹੈਗੇ ਆ ਜਾਂ ਤਾਂ ਕਿਸ ਤਰੀਕੇ ਨਾਲ ਅਵੇਨੇਸ ਤੋਂ ਦੀ ਲੋੜ ਵੱਧ ਕਿਸ ਤਰੀਕੇ ਨਾਲ ਅਲੇ ਦੋਲੇ ਦੇਖ ਇਹ ਬਿਲਕੁਲ ਇੱਕ ਸੁਰੱਖਿਅਤ ਮਾਹੌਲ ਨੂੰ ਬਣਾਉਣ ਲਈ ਸਾਨੂੰ ਉਕਾ ਦੀ ਸਹਾਇਤਾ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ ਮੈਂ ਲੋਕਾਂ ਨੂੰ ਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕੋਈ ਵੀ ਜਿਹੜਾ ਉਪਰਾ ਬੰਦਾ ਜਾਂ ਕੋਈ ਮਾੜਾ ਬੰਦਾ ਜਾਂ ਕੋਈ ਸ਼ੱਕੀ ਗਤੀਵਿਧੀ ਜੇ ਤੁਹਾਨੂੰ ਆਪਣੇ ਲਾਗੇ ਦਿਖਦੀ ਹੈਗੀ ਹੈ ਉਹਦੀ ਸੂਚਨਾ ਤੁਸੀਂ ਤੁਰੰਤ ਹੀ ਜ ਆਪਣੇ ਨੀਰੈਸਟ ਜਿਹੜਾ ਪੁਲਿਸ ਸਟੇਸ਼ਨ ਹੈਗਾ ਜਾਂ ਪੁਲਿਸ ਅਫਸਰ ਨੂੰ ਜ਼ਰੂਰ ਦਿਓ ਤਾਂ ਜੋ ਅਸੀਂ ਸਮੇਂ ਰਹਿੰਦੇ ਸਿਰ ਉਹਦੇ ਤੇ ਕਾਰਵਾਈ ਕਰ ਸਕੀਏ ਤੇ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਜਿਹੜਾ ਜਿਹੜਾ ਜ਼ਿਲ੍ਹੇ ਦਾ ਮਾਹੌਲ ਹੈਗਾ ਉਹਨੂੰ ਅਸੀਂ ਰੈਕਸ਼ਨ ਬਣਾ ਸਕਦੇ ਆ ਬਿਲਕੁਲ ਜਿੱਦਾਂ ਇਹ ਸਾਨੂੰ ਇਹ ਮੰਦਭਾਗੀ ਕਟਨਾ ਦੀ ਇਨਸੀਡੈਂਟ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਇਮੀਡੀਏਟਲੀ ਪੂਰੇ ਜ਼ਿਲ੍ਹੇ 'ਚ ਜਿਹੜਾ ਰੈਡ ਅਲਰਟ ਖਰਾਾ ਦਿੱਤਾ ਗਿਆ ਸੀ ਜਿਹਦੇ ਵਿੱਚ ਬੜੇ ਵੱਡੇ ਪੱਧਰ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਰੇ ਥਾਣੇ ਏਰੀਆ ਦੇ ਵਿੱਚ ਸਮੂੱਚੇ ਜਿਹੜੇ ਥਾਣਾ ਪ੍ਰਬਾਰੀ ਹੋ ਗਏ ਜਿਹੜੇ ਹਲਕਾ ਅਫਸਰ ਹੋ ਗਏ ਔਰ ਸੀਨੀਅਰ ਅਫਸਰ ਵੀ ਜਿਹੜੇ ਮੌਕੇ ਤੇ ਸਾਰੇ ਬਾਹਰ ਸੀਗੇ ਉਹਨਾਂ ਵੱਲੋਂ ਨਿਜੀ ਤੌਰ ਤੇ ਜਿਹੜੀ ਚੈਕਿੰਗ ਕੀਤੀ ਗਈ ਹੈ ਸਖਤੀ ਨਾਲ ਤੇ ਇਹਦੀ ਲੜੀ ਨੂੰ ਹੀ ਦੇਖਦੇ ਹੋਏ ਹਾਈ ਟੈਂਡ ਅਲਰਟ ਨੂੰ ਦੇਖਦੇ ਹੋਏ ਅੱਜ ਵੀ ਲਗਾਤਾਰਤਾ ਦੇ ਵਿੱਚ ਇਹ ਜਿਹੜਾ ਕੈਂਪੇਨ ਚਲਾਇਆ ਜਾਊਗਾ ਤਾਂ ਜੋ ਅਸੀਂ ਇੱਕ ਪੰਦ ਭਾਗੀ ਘਟਨਾ ਤੋਂ ਜਿਹੜਾ ਬਚ ਸਕੇ ਤੇ ਮਾੜੇ ਅੰਸਰ ਨੂੰ ਅਸੀਂ ਅਸਾਮੇ ਰਹਿੰਦੇ ਫੜ ਸਕੀਏ ਬਿਲਕੁਲ ਕਪੂਰਥਲਾ ਪੁਲਿਸ ਵੱਲੋਂ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਇੰਪੋਰਟੈਂਟ ਪਬਲਿਕ ਪਲੇਸਸ ਜਿਹੜੀ ਹੈਗੀਆਂ ਫਸਟ ਸਟੈਂਡ ਰੇਲਵੇ ਸਟੇਸ਼ਨ ਤੇ ਚਾਰ ਕਾਫੀ ਚੱਕੇ ਲੋਕਾਂ ਦੀ ਆਵਾਜਾਈ ਹੁੰਦੀ ਹੈ ਕੱਲ ਦੇ ਜਿਹੜੇ ਮੰਤ ਪਾਗੇ ਘਟਨਾ ਨੂੰ ਦੇਖਦੇ ਹੋਏ ਅਤੇ ਇਤਿਹਾਦ ਵਰਤਦੇ ਹੋਏ ਪੂਰੇ ਹੀ ਜ਼ਿਲ੍ਹੇ ਦੇ ਵਿੱਚ ਇੱਕ ਸਤਰਕ ਦਾਦਾ ਜਿਹੜਾ ਤੇ ਅਲਰਟਨੈਸ ਦਾ ਜਿਹੜਾ ਮਾਹੌਲ ਹੈਗਾ ਜਿਹਦੇ ਵਿੱਚ ਪੰਜਾਬ ਪੁਲਿਸ ਵੀ ਜਿਹੜੀ ਅਲਰਟ ਹੈਗੀ ਹੈ ਵਕਫ ਵਕ ਕਾਮਾਂ ਤੇ ਅਸੀਂ ਜਿਹੜੀ ਲਗਾਤਾਰ ਚੈਕਿੰਗ ਕਰ ਰਹੇ ਆ ਜਿੱਥੇ ਜਿੱਥੇ ਮਾੜੇ ਅਨਸਰ ਹੈ ਉਹਨਾਂ ਦੇ ਹਾਈਡ ਆਊਟਸੇ ਵੀ ਸਾਡੇ ਵੱਲੋਂ ਰੇਡ ਕੀਤੇ ਜਾ ਰਹੇ ਆ। ਇਤਿਹਾਦ ਤੇ ਤੋਂ ਕਿ ਅੱਜ ਇਸ ਵੇਲੇ ਅਸੀਂ ਕਪੂਤਲਾ ਦੇ ਰੇਲਵੇ ਸਟੇਸ਼ਨ ਤੇ ਖੜੇ ਆ ਜਿੱਥੇ ਅਸੀਂ ਪਪਰ ਚੈਕਿੰਗ ਕਰ ਰਹੇ ਆ ਤੇ ਜੋ ਪੈਸੇਂਜਰਸ ਫਰ ਆ ਟ੍ਰੈਵਲ ਕਰ ਰਹੇ ਆ ਜਾਂ ਜੋ ਸ਼ੱਕੀ ਹੈਗੇ ਉਹਨਾਂ ਦੀ ਅਸੀਂ ਜਿਹੜੀ ਰੈਂਡਮ ਚੈਕਿੰਗ ਜਿਹੜੀ ਲਗਾਤਾਰ ਕਰ ਰਹੇ ਹੈਗੇ ਆ। ਸੰਕਰ ਨੂੰ ਕਿਸ ਤਰੀਕੇ ਨਾਲ ਅਵੇਨੇਸ ਤੋਂ ਦੀ ਲੋੜ ਵੱਧ ਕਿਸ ਤਰੀਕੇ ਨਾਲ ਅਲਦੋਲਾ ਦੇਖ ਇਹ ਬਿਲਕੁਲ ਇੱਕ ਸੁਰੱਖਿਅਤ ਮਾਹੌਲ ਨੂੰ ਬਣਾਉਣ ਲਈ ਸਾਨੂੰ ਕਾ ਦੇ ਸਹਾਇਤਾ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ ਮੈਂ ਲੋਕਾਂ ਨੂੰ ਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕੋਈ ਵੀ ਜਿਹੜਾ ਓਪਰਾ ਬੰਦਾ ਜਾਂ ਕੋਈ ਮਾੜਾ ਬੰਦਾ ਜਾਂ ਕੋਈ ਸ਼ੱਕੀ ਗਤੀਵਿਧੀ ਜੇ ਤੁਹਾਨੂੰ ਆਪਣੇ ਲੱਗੇ ਦਿਖਦੀ ਹੈਗੀ ਹੈ ਉਹਦੀ ਸੂਚਨਾ ਤੁਸੀਂ ਤੁਰੰਤ ਹੀ ਜ ਆਪਣੇ ਨੀਰੈਸਟ ਜਿਹੜਾ ਪੁਲਿਸ ਸਟੇਸ਼ਨ ਹੈਗਾ ਜਾਂ ਪੁਲਿਸ ਅਫਸਰ ਨੂੰ ਜ਼ਰੂਰ ਦਿਓ ਤਾਂ ਜੋ ਅਸੀਂ ਸਮੇਂ ਰਹਿੰਦੇ ਸਿਰ ਉਹਦੇ ਤੇ ਕਾਰਵਾਈ ਕਰ ਸਕੀਏ ਤੇ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਜਿਹੜਾ ਜਿਹੜਾ ਜ਼ਿਲ੍ਹੇ ਦਾ ਮਾਹੌਲ ਹੈਗਾ ਉਹਨੂੰ ਅਸੀਂ ਰੈਕੋਰਡ ਬਣਾ ਸਕਦੇ ਆ ਬਿਲਕੁਲ ਜਿੱਦਾਂ ਇਹ ਸਾਨੂੰ ਇਹ ਮੰਦਭਾਗੀ ਕਟਨਾ ਦੀ ਇਨਸੀਡੈਂਟ ਜਿਹੜੀ ਇਨਫਾਰਮੇਸ਼ਨ ਮਿਲੀ ਸੀ ਇਮੀਡੀਏਟਲੀ ਪੂਰੇ ਜ਼ਿਲ੍ਹੇ ਚ ਜਿਹੜਾ ਰੈਡ ਅਲਰਟ ਖਰਾਾ ਦਿੱਤਾ ਗਿਆ ਸੀ ਜਿਹਦੇ ਵਿੱਚ بڑے ਵੱਡੇ ਪੱਧਰ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਰੇ ਥਾਣੇ ਏਰੀਆ ਦੇ ਵਿੱਚ ਸਮੁੱਚੇ ਜਿਹੜੇ ਥਾਣਾ ਪ੍ਰਬਾਰੀ ਹੋ ਗਏ ਜਿਹੜੇ ਹਲਕਾ ਅਫਸਰ ਹੋ ਗਏ ਔਰ ਸੀਨੀਅਰ ਅਫਸਰ ਵੀ ਜਿਹੜੇ ਮੌਕੇ ਤੇ ਸਾਰੇ ਬਾਹਰ ਸੀਗੇ ਉਹਨਾਂ ਵੱਲੋਂ ਨਿਜੀ ਤੌਰ ਤੇ ਜਿਹੜੀ ਚੈਕਿੰਗ ਕੀਤੀ ਗਈ ਹੈ ਸਖਤੀ ਨਾਲ ਤੇ ਇਹਦੀ ਲੜੀ ਨੂੰ ਹੀ ਦੇਖਦੇ ਹੋਏ ਹਾਈ ਟੈਂਡ ਅਲਰਟ ਨੂੰ ਦੇਖਦੇ ਹੋਏ ਅੱਜ ਵੀ ਲਗਾਤਾਰਤਾ ਦੇ ਵਿੱਚ ਇਹ ਜਿਹੜਾ ਕੈਂਪੇਨ ਚਲਾਇਆ ਜਾਊਗਾ ਤਾਂ ਜੋ ਅਸੀਂ ਇੱਕ ਪੰਦ ਭਾਗੀ ਘਟਨਾ ਤੋਂ ਜਿਹੜਾ ਬਚ ਸਕੇ ਤੇ ਮਾੜੇ ਅੰਸਰ ਨੂੰ ਅਸੀਂ ਅਸਾਮੇ ਰਹਿੰਦੇ ਫੜ ਸਕੀਏ